ਅਸਲਾਮੁ ਅਲੈਕੁਮ ਵੀਰੋ, ਕੀ ਹਾਲ ਚਾਲ ਨੇ? ਤਬੀਅਤ, ਸਿਹਤ, ਮਿਜ਼ਾਜ ਕਿੱਦਾਂ ਵਾ ਤੁਹਾਡਾ? ਵਧੀਆ ਹੋ?
ਵੀਰੋ, Lehndy Punjab ਦੀ ਸ਼ਾਨ, ਚੜ੍ਹਦੇ ਪੰਜਾਬ ਦੀ ਮੁਹੱਬਤ, ਅੰਜੁਮ ਸਰੋਇਆ ਸਾਹਿਬ, ਉਹਨਾਂ ਦਾ ਇੱਕ ਬੜਾ ਹੀ ਖੂਬਸੂਰਤ ਇੰਟਰਵਿਊ ਹੈ। ਪਹਿਲੇ ਤੇ ਆਪਾਂ ਇੰਟਰਵਿਊ ਸੁਣਨੇ ਆ, ਫਿਰ ਆਪਾਂ ਕਰਾਂਗੇ ਵੀਡੀਓ ਤੇ ਗੱਲਬਾਤ।
ਗੋ।
अच्छा सरोया साहब, मैं आपकी वीडियोस बड़े शौक से देखती हूँ और मैं देखती हूँ कि कभी आप साफा यहाँ पे डाला होता है, कभी आप उसकी पगड़ी बांध लेते हैं और कभी कभी आप सर्दियों में भी पसीना साफ कर रहे होते हैं। अब ये ये क्या है? मतलब आप क्या ट्रेडमार्क है आप?
ਉਹਨਾਂ ਨੇ ਫੇਰ ਚੁੱਕ ਲਿਆ।
सर्दी साफ कर
हाँ, नहीं, वाकई आप सर्दियों में भी पसीना साफ कर रहे हो।
ਜੀ, ਸਾਡੇ ਨਾ ਕਿਸਾਨਾਂ ਦੀ ਨਿਸ਼ਾਨੀ ਹੈ ਜੀ ਇਹ।
ਹਾਂ, ਅੱਛਾ।
ਪਿੰਡਾਂ ਤੇ ਇਹ ਬੰਦੇ ਜਿੰਨਾ ਸਾਥ ਦਿੰਦਾ ਜੀ।
ਅੱਛਾ।
ਹਾਂਜੀ, ਤੁਸੀਂ ਕਿਤੇ ਸੌਣਾ ਉੱਤੇ ਲੈ ਲਓ, ਧੋਪਾ ਸਿਰ ਤੇ ਲੈ ਲਓ।
ਹਾਂ।
ਤੇ ਕਿਤੇ
ਡੈਡੀ, ਤੁਸੀਂ ਘਰ ਜਾਂਦੇ ਹੀ ਨਹੀਂ ਹੋ।
ਤੇ ਏਦਾਂ ਬੜੇ ਫਾਇਦੇ ਆ ਜੀ ਇਹਦੇ।
ਅੱਛਾ।
ਹਾਂਜੀ।
ਕਿਸਾਨ ਸਾਫਾ ਰੱਖਦੇ ਨੇ, ਐਕਟਰ ਵੀ ਸਾਫਾ ਰੱਖਦੇ ਨੇ।
ਅੱਛਾ, ਉਹ ਕਿਵੇਂ?
ਇਹ ਤਸਲੀਮ ਦੇ ਸਿਰ ਤੇ ਵੇਖ ਲਓ, ਸਾਫਾ ਹੀ ਰੱਖਿਆ।
ਦੱਸੋ ਵੀ ਆ ਸਾਫਾ ਹੈ।
अच्छा इस तरह से ये बताएं कि आपकी जो खूबसूरत बातें हैं, उसका एक बहुत ही खूबसूरत जो जुज़ है, हिस्सा है, वो आपका लाफ्टर है, आपकी ज़राफत है, आपका तंज़ो मिज़ाह है। ऐसी ज़बरदस्त हिकायतें कहाँ से सुनी हुई है? वही ताया जी से ही या कि किसी और से भी?
ਇਹ ਪਿੰਡਾਂ ਥਾਵਾਂ 'ਚ ਨਾ ਜੀ ਇਹ ਇਹ ਗੱਲਾਂ ਮਿਸਾਲਾਂ ਨਾ ਵਿੱਚ ਤੁਰੀਆਂ ਫਿਰਦੀਆਂ ਹੁੰਦੀਆਂ।
ਨਹੀਂ, ਤੁਰੀਆਂ ਜਿਹੜੀਆਂ ਫਿਰਦੀਆਂ ਪਿੰਡਾਂ ਥਾਵਾਂ 'ਚ, ਉਹਨਾਂ ਚੋਂ ਅਕਸਰ ਸੁਣਾਉਣ ਵਾਲੀਆਂ ਨਹੀਂ ਹੁੰਦੀਆਂ। ਤੁਸੀਂ ਤੁਸੀਂ ਉਹ ਲੱਭਦੇ ਹੋ ਜਿਹੜੀਆਂ ਸੁਣਾਉਣ ਵਾਲੀਆਂ ਹੁੰਦੀਆਂ ਨੇ।
ਨਹੀਂ, ਉਹਨਾਂ ਨੂੰ ਫਿਲਟਰ ਕਰ ਲੈਂਦੇ ਨੇ।
ਫਿਲਟਰ ਕੱਟ ਲੈਂਦੇ ਨੇ।
ਉਹ ਬਸ ਇਹ ਬੜੀਆਂ ਪੁਰਾਣੀਆਂ ਚੱਲੀਆਂ ਆ ਰਹੀਆਂ। ਕੋਈ ਗੱਲ ਨਾ ਸਾਡੇ ਉੱਥੇ ਹਜੇ ਵੀ ਸੱਥ ਵਿੱਚ ਕੋਈ ਗੱਲ ਹੁੰਦੀ ਆ ਨਾ, ਤੇ ਉਹ ਗੱਲ ਕਰਕੇ ਫਿਰ ਕੋਈ ਗੱਲ ਮਿੱਠੀ ਜਿਹੀ ਸੁਣਾ ਦਿੰਦੇ ਆ।
ਹਾਂ।
ਹਾਂ, ਫਿਰ ਉਹ ਕੀ ਜਿਹੜੀ ਪੱਕੀ ਗੱਲ ਹੁੰਦੀ ਉਹ ਹਜ਼ਮ ਹੋ ਜਾਂਦੀ।
ਅੱਛਾ, ਯਾਨੀ ਕਿ ਪਹਿਲੇ ਸਖਤ ਗੱਲ ਸੁਣਾ ਲੈਂਦੇ ਨੇ, ਦੱਸ ਦਿੰਦੇ ਨੇ ਕਿ ਯਾਰ ਤੇਰਾ ਭਤੀਜਾ ਚੋਰੀ ਦੇ ਕੇਸ 'ਚ ਫੜਿਆ ਗਿਆ, ਉਸ ਤੋਂ ਬਾਅਦ ਕੋਈ ਛੋਟਾ ਜਿਹਾ ਲਤੀਫਾ ਸੁਣਾ ਦਿੰਦੇ ਨੇ, ਇੰਜ?
ਨਹੀਂ, ਛੁੱਟ ਜਾਏਗਾ, ਕੋਈ ਨਹੀਂ, ਸਾਲ ਕੁ ਰਹਿਣਾ ਉੱਥੇ, ਇਹਨੇ ਕਿਹੜਾ ਕੋਈ ਉੱਥੇ ਬੈਠਾ ਰਹਿਣਾ। ਆਪਣਾ ਮੁੰਡਾ ਉੱਥੇ ਵੀ ਤੇ ਰੋਟੀ ਖਾਣੀ, ਇੱਥੇ ਵੀ ਰੋਟੀ ਖਾਣੀ।
अच्छा सरोया साहब, एक बात जरा बिल्कुल सच्चाई के साथ बताएं कि आपका अपना भी इस पे जवाब आना चाहिए और आपके जो दोस्त, अजीज, रिश्तेदार हैं, उनकी तरफ से भी वो क्या समझते हैं कि जब से आप ये आपको शोहरत मिली है सोशल मीडिया के जरिए, आपकी जिंदगी में क्या तब्दीली आई है, आपके रवैये में क्या तब्दीली आई है? ਸੱਚੀ ਸੱਚੀ बताना।
ਨਹੀਂ, ਮੈਂ ਤਾਂ ਉਦਾਂ ਹੀ ਆ ਬਸ। ਅੱਗੇ ਨਾ ਕੋਈ ਕੰਮਕਾਰ ਕਰ ਲੈਂਦਾ ਸੀਗਾ ਤੇ ਹੁਣ ਕੋਈ ਆਇਆ ਗਿਆ ਬੰਦੇ ਮਿਲਣ ਆਉਂਦੇ ਆ ਤੇ ਉਹ ਹੁਣ ਘੱਟ ਹੁੰਦਾ ਵੀ ਕਿਸੇ ਟਾਈਮ ਬਹਿਣਾ ਪੈਂਦਾ ਡੇਰੇ ਵਿੱਚ ਨਾ।
ਅੱਛਾ।
ਹਾਂ, ਬਾਕੀ ਤਾਂ ਉਦਾਂ ਹੀ ਚੱਲ ਰਿਹਾ ਸਾਰਾ ਕੰਮ।
ਪਹਿਲੇ ਤੇ ਤੁਸੀਂ ਸੋਸ਼ਲ ਮੀਡੀਆ ਤੇ ਵੀਲੌਗ ਕਰਦੇ ਕਰਦੇ ਵੀ ਕੱਟਾ ਬੱਚਾ ਖੋਲ ਲੈਂਦੇ ਸੀ।
ਹਾਂ।
ਆਪਣਾ, ਕਿਸੇ ਦਾ ਨਹੀਂ।
ਆਪਣਾ ਆਪਣਾ।
ਨਹੀਂ, ਉਦੋਂ ਤਾਂ ਕਿਸੇ ਦਾ ਵੀ ਖੋਲ ਲੈਂਦਾ ਸੀ, ਕਿਉਂਕਿ ਉਦੋਂ ਤਾਂ ਪਤਾ ਨਹੀਂ ਸੀ ਨਾ ਲੱਗਦਾ। ਹੁਣ ਸਭ ਪਤਾ ਲੱਗਦਾ ਖੋਲਿਆ ਕਿਹਨੇ। ਹੁਣ ਤੇ ਕੱਟਾ ਆਪ ਕਹਿਣ ਲੱਗ ਪੈਂਦਾ, ਉਹ ਮੈਨੂੰ ਸਰੋਇਆ ਸਾਹਿਬ ਲੈ ਚੱਲੇ ਨੇ।
अच्छा, और जो आपके अजीज दोस्त, रिश्तेदार, वो ये गिला करते हैं कि नहीं?
ਸਰੋਇਆ ਸਾਹਿਬ, ਹੁਣ ਬਦਲ ਗਏ, ਵੱਡੇ ਬੰਦੇ ਹੋ ਗਏ ਹੋ, ਕਹਤੇ।
ਨਹੀਂ, ਮੈਂ ਬਦਲਿਆ ਹੈ ਹੀ ਨਹੀਂ ਜੀ।
ਨਹੀਂ, ਨਾਮ ਵੀ ਬਦਲੋ, ਇਹ ਕਹਿੰਦੇ ਨੇ।
ਨਾ ਵੀ ਬਦਲੋ ਤਾਂ ਵੀ ਕਹਿੰਦੇ ਨੇ ਲੋਕੀ।
ਇਹ ਗੱਲ ਸੁਣਨੀ ਪੈਂਦੀ ਏ, ਹੁਣ ਪਹਿਲੇ ਵਰਗਾ ਨਹੀਂ ਰਿਹਾ।
ਹਾਂ ਹਾਂ।
ਬੀਵੀ ਕਹਿ ਦਿੰਦੀ ਬੰਦੇ ਨੂੰ, ਪਹਿਲੇ ਕਹਿੰਦੇ ਇਹ ਨਾ ਕਰਿਆ ਕਰੋ, ਉਹ ਨਾ ਕਰਿਆ ਕਰੋ, ਇੰਜ ਨਾ ਕਰਿਆ ਕਰੋ, ਤੁਹਾਡੀ ਇਹ ਆਦਤ ਨਹੀਂ ਚੰਗੀ। ਤਿੰਨ ਸਾਲ ਬਾਅਦ ਮੁੜ ਕੇ ਆਪੇ ਕਹਿੰਦੇ ਤੁਸੀਂ ਬਦਲ ਗਏ ਹੋ।
ਨਹੀਂ, ਉਹ ਵਿਚਾਰੀ ਵੀ ਨਹੀਂ ਕਹਿੰਦੀ, ਉਹ ਮੈਨੂੰ ਤਾਂ ਉਹਨੇ ਵੀ ਨਹੀਂ ਕਿਹਾ।
ਉਹ ਵੀ ਨਹੀਂ ਕਹਿੰਦੀ।
ਹਾਂ,
ਸਰੋਇਆ ਸਾਹਿਬ, ਤੁਸੀਂ ਕਿੱਡੇ ਕੁ ਚੰਗੇ ਹੋ।
हाँ।
ਨਹੀਂ, ਮੈਂ ਮੈਂ ਘਰੇ ਹੀ ਰਹਿਣਾ, ਮੈਂ ਜਾਂਦਾ ਤਾਂ ਹੈ ਨਹੀਂ ਕਿਤੇ।
ਤੁਸੀਂ ਤੇ ਆਪ ਸੱਚੀ ਮੁੱਚੀ ਦਰਵੇਸ਼ ਹੋ ਗਏ।
ਹਾਂਜੀ
ਅੱਛਾ, ਪਿੰਡਾਂ ਥਾਵਾਂ ਤੇ ਸ਼ੈ ਵੀ ਬੜੀ ਭਾਰੀ ਹੁੰਦੀ ਜਿਹੜੀ ਵੱਜਦੀ ਬੰਦੇ ਨੂੰ, ਮਧਾਣੀ ਮਧੂਣੀ ਮਾਰਦੀ ਕਦੇ।
ਹਾਂ ਹਾਂ, ਅਸੀਂ ਤਾਂ ਹੀ ਤਾਂ ਹੁਣ ਕੈਮਰਾ ਵੀ ਚੱਲ ਰਿਹਾ ਨਾ, ਆਪਾਂ ਬਣਾ ਕੇ ਰੱਖੀ।
ਲੈ, ਇਹ ਪੁੱਛਣਾ ਚਾਹ ਰਿਹਾ ਸੀ, ਅਸੀਂ ਜਿਹੜੀ ਗੱਲ ਕੱਢਣੀ ਸੀ ਉਹ ਕੱਢ ਲਈ।
हाँ।
अच्छा सरोया साहब, आपके मैंने जो वीलॉग सुनता हूँ सोशल मीडिया पे, मैंने आपको देखा, उसमें आप एक चीज़ का बहुत कसरत के साथ जिक्र करते हैं। हमारी आप अराइयों की कौमी डिश का मजाक उड़ाते हैं, साग का।
ਹੂੰ।
ये आप क्यों करते हैं यार ऐसे? ਸਾਗ ਇੰਜ ਦਾ, ਸਾਗ ਉਂਝ ਦਾ, ਸਾਗ ਖਤਮ ਕਰਨਾ ਮਸਲਾ ਹੋ ਗਿਆ।
ਨਾ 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 ਨਾ,
ਸਾਡੇ ਘਰ ਤੇ ਸਾਗ ਆਵੇ, ਚੁੰਮ ਚੱਟ ਕੇ ਅਸੀਂ ਢਾਈ ਢਾਈ ਸਾਲ ਤੱਕ ਖਾਂਦੇ, ਖੁਸ਼ਕ ਕਰਕੇ ਸਾਗ। ਸਾਗ ਦਾ ਕਦੀ ਤੁਸੀਂ ਹੇ ਬਣਾ ਕੇ ਖਾਧੀ ਸਾਗ ਦੀ? ਇਹ ਅਰਾਈਂ ਖਾਂਦੇ ਜੇ।
ਸਰ, ਮੈਨੂੰ ਲੱਗਦਾ ਤੁਸੀਂ ਮਹਿਸੂਸ ਕਰ ਗਏ ਹੋ, ਆਪਣੇ ਘਰ ਦੀ ਸਟੋਰੀ ਦੱਸਦੇ ਨੇ।
ਉਹ ਇਹੋ ਜਿਹੀ ਸ਼ੈ ਜਦੋਂ ਬਣਾਉਂਦੇ ਨਾ ਅਗਲੇ
ਨਹੀਂ, ਇਹ ਤਾਂ ਸਾਂਝੀ,
ਨਹੀਂ ਨਹੀਂ, ਸਾਗ ਦੇ ਬੜੇ ਮਾਸਟਰ ਨੇ, ਉਹ ਅਭੀ ਬਤਾਏਂਗੇ ਸਾਗ ਕੀ ਤਫਸੀਲ।
ਕਹਿੰਦੇ ਹਾਂ
ਇਹ ਤਾਂ ਸਾਂਝੀ ਆ ਜੀ। ਇਹ ਜਿਹੜਾ ਸਾਗ ਆ ਨਾ, ਸਾਰਿਆਂ ਦਾ ਸਾਂਝਾ, ਅਰਾਈਆਂ, ਜੱਟਾਂ, ਸਰਾਣਿਆਂ ਦਾ, ਸਭ ਦਾ ਸਾਂਝਾ।
ਹਾਂ, ਇਹ ਤੇ ਜਿਹੜਾ ਵੀ ਬੰਦਾ ਕਹਿੰਦਾ ਸੀ ਸਾਗ ਲੱਗੇ ਰਹਿਣ।
ਸਾਗ ਲੱਗੇ ਰਹਿਣ, ਬਸ ਏਦਾਂ ਹੀ। ਤੇ ਮੈਂ ਤਾਂ ਸਿਫਤਾਂ ਹੀ ਦੱਸੀਆਂ ਇਹਦੀਆਂ।
ਅੱਛਾ
ਅੱਛਾ।
ਹਾਂ, ਆਪਾਂ ਬਦਗੋਈ ਕਦੇ ਨਹੀਂ ਕੀਤੀ ਸਾਗ ਦੀ।
ਅੱਛਾ,
ਹਾਂ।
ਹਾਂਜੀ, ਮੈਂ ਤਾਂ ਕਿਹਾ ਸੀ ਵੀ
ਨਹੀਂ, ਤੁਸੀਂ ਕਹਿੰਦੇ ਹੋ ਨਾ ਪੱਕ ਜਾਏ ਤੇ ਮੁਕਾਣਾ ਮੁਸ਼ਕਲ ਹੋ ਜਾਂਦਾ।
ਆਹੋ, ਉਹ ਵਿੱਚ ਨੂੰ ਹੋ ਜਾਂਦਾ ਬਹੁਤਾ ਹੀ ਕੰਮ ਜਦੋਂ ਲੰਮਾ ਨਿਕਲ ਜਾਂਦਾ।
ਕੱਲ ਨਾ ਮੇਰੀ ਵੱਡੀ ਭੈਣ ਨੇ ਮੈਨੂੰ ਸਾਗ ਬਣਾ ਕੇ ਭੇਜਿਆ ਫੈਸਲਾਬਾਦ ਤੋਂ,
ਅੱਛਾ,
ਅੱਛਾ।
ਤੇ ਮੈਨੂੰ ਕਹਿੰਦੇ ਤੈਨੂੰ ਨਾ ਮਾਂ ਦੀ ਯਾਦ ਆ ਜਾਏਗੀ ਪੱਪੂ, ਖਾ ਤੂੰ।
ਹਾਏ ਹਾਏ।
ਉਹ ਮੈਂ ਰਾਤੀ ਖਾਧਾ, ਇੰਨੀਆਂ ਮਿਰਚਾਂ ਵਿੱਚ। ਮੈਂ ਫੋਨ ਕਰਕੇ ਕਿਹਾ, ਮੈਂ ਕਿਹਾ ਇਹ 'ਚ ਤੇ ਮਿਰਚਾਂ ਬਹੁਤ ਹੈ। ਕਹਿੰਦੀ ਮੈਂ ਤੈਨੂੰ ਕਿਹਾ ਸੀ ਨਾ ਤੈਨੂੰ ਮਾਂ ਯਾਦ ਆ ਜਾਊ,
ਆਪੇ ਕਹਿਣਾ ਥਾ ਤੂੰ ਮਾਂ ਦਾ ਕਿਹਾ ਸੀ, ਮੈਨੂੰ ਨਾਨੀ ਯਾਦ ਆ ਗਈ।
ਨਾਨੀ ਯਾਦ ਆ ਗਈ।
अच्छा सरोया साहब, आप अक्सर व बेशतर जिक्र, बल्कि आपकी गुफ्तगू का लाजमी हिस्सा जो है वो कि काश्तकार और किसानों के मसाइल होता है। फ़र्ज़ करें अगर आपको एक दिन के लिए
ਹੂੰ।
ਹਾਂਜੀ,
एक दिन के लिए वज़ीर ज़राअत बना दिया जाए तो आप क्या काम करेंगे?
ਹਾਏ ਹਾਏ।
एक दिन के लिए सबसे पहले आप क्या काम करेंगे?
ਤੁਹਾਡੇ ਪਿੰਡ 'ਚ ਕੋਈ ਅਮਰੀਸ਼ ਪੁਰੀ ਹੈ ਉੱਥੇ?
एक तो आप वजीर बनते साथ ही ये काम करेंगे कि वजीर आला बनने के लिए प्लानिंग करेंगे।
ਬਿਲਕੁਲ ਐਸਾ ਹੈ।
<laughs> इसके अलावा किसानों के लिए क्या काम करेंगे?
ਇੱਕ ਨਾ ਜੀ ਫਰਕ ਆ ਜੀ ਸਾਡੇ ਨਾ ਫਸਲ ਲਾਣ ਵਿੱਚ ਤੇ ਫਸਲ ਵੇਚਣ 'ਚ,
हाँ।
ਹੂੰ।
ਵੀ ਸਾਨੂੰ ਇੱਕ ਸ਼ੈ ਮਿਲ ਮਹਿੰਗੀ ਰਹੀ ਹੈ ਜੀ, ਖਾਦਾਂ ਕੀ, ਬੀ ਕੀ, ਅਸੀਂ ਬਹੁਤ ਪੈਸੇ ਭਰ ਭਰ ਕੇ ਲੈਂਦੇ ਹਾਂ ਤੇ ਗਾਂਹ ਫਸਲ ਦਾ ਰੇਟ ਨਹੀਂ ਰਹਿੰਦਾ, ਗਾਂਹ ਮਾਫੀਆ।
हम्म ਹਾਏ।
ਫਸਲਾਂ ਦੇ ਉੱਤੇ, ਸਾਡੀਆਂ ਮੋਟੀਆਂ ਫਸਲਾਂ ਦੇ ਉੱਤੇ ਮਾਫੀਆ ਬੈਠਿਆ। ਮੈਂ ਸਾਰਿਆਂ ਤੋਂ ਪਹਿਲਾਂ ਨਾ ਜੋ ਜਿਹੜਾ ਫਰਕ ਆ ਨਾ ਜੀ, ਉਹ ਖਤਮ ਕਰੂੰਗਾ।
ਕਿਸ ਤਰ੍ਹਾਂ ਖਤਮ ਕਰੋਗੇ?
ਵੀ ਦੇਖੋ, ਜਾਂ ਤਾਂ ਜੇ ਰੇਟ ਘਟਿਆ ਤੇ
हाँ,
ਹੂੰ
ਸਾਨੂੰ ਖਾਦ ਤਾਂ ਕੋਈ ਕੋਈ ਵਾਲੀ ਵਾਰਸ ਬਣੇ, ਕੋਈ ਸਸਤੀ
सस्ती।
ਅੱਛਾ, ਹਾਂ,
ਮਿਲੇ, ਸਾਨੂੰ ਬੀਜ ਸਸਤਾ ਮਿਲੇ ਜੀ।
हम्म
ਸਾਡੇ ਇੱਥੇ ਹਾਈਬ੍ਰਿਡ ਬਣਦਾ ਹੀ ਨਹੀਂ, ਸਾਰਾ ਬਾਹਰੋਂ, ਉਹ ਮੁਲਕ ਤੋਂ ਸਾਰਾ ਪੈਸਾ ਬਾਹਰ ਜਾ ਰਿਹਾ। ਇੰਨੀਆਂ ਇੰਨੀਆਂ ਜੋ ਜਿੱਦਾਂ ਇਹਨਾਂ ਨੇ ਨਾਂ ਲਿਆ ਅੱਗੇ ਯੂਬ ਸਰਚ ਫਲਾਣੀ, ਉਹ ਤਨਖਾਹਾਂ ਲਈ ਜਾਂਦੇ ਆ।
ਵੀਰੋ, ਕੀ ਮੁਹੱਬਤ ਆ ਕਿਸਾਨਾਂ ਦੀ।
ਇੱਕ ਸ਼ੈ ਦਾ ਸਾਨੂੰ ਬੀਜ ਨਹੀਂ ਅਜੇ ਤੱਕ, ਨਾ ਸਬਜ਼ੀ ਦਾ
ਹਾਂ,
हम्म
ਨਾ ਮੱਕੀ, ਕਿਸੇ ਸ਼ੈ ਦਾ ਬੀਜ ਨਹੀਂ। ਬੀਜ ਸਾਰੇ ਅਸੀਂ ਬਾਹਰੋਂ ਲੈ ਰਹੇ, ਉਹ ਪੈਸਾ ਬਾਹਰ ਹੀ ਜਾ ਰਿਹਾ ਜੀ।
ਹੂੰ
बिल्कुल ऐसा।
ਬੀਜ ਇੱਥੇ ਬਣਨ, ਉਹ ਸਾਨੂੰ ਸਸਤੇ ਲੱਭਣਗੇ। ਕੰਪਨੀਆਂ ਦੀਆਂ ਮਨ ਮਰਜ਼ੀਆਂ ਕਰਦੇ ਜੀ, ਜਿੰਨੇ ਉਹ ਦਿਲ ਕਰਦਾ ਉਨੀ ਕੀਮਤ ਬਣਾ ਦਿੰਦੇ। ਫਿਰ ਖਾਦਾਂ ਜਿਹੜੀਆਂ, ਖਾਦ ਦੇ ਉੱਤੇ ਤਾਂ ਕੋਈ ਹੈ ਹੀ ਨਹੀਂ, ਜਿਵੇਂ ਇਹਦਾ ਤਾਂ ਕੋਈ ਬੰਦੋਬਸਤ ਹੀ ਹੈ ਨਹੀਂ,
ਹੂੰ
ऐसा ही है।
ਉਹ ਪਤਾ ਨਹੀਂ ਕਿੱਧਰ ਦੀ ਕਿੱਧਰ ਘਲਾ ਦਿੰਦੇ ਜੀ। ਅੱਗੇ ਹੁਣ ਜੇ ਫਸਲ ਦੇ ਉੱਤੇ ਪਾਣੀ ਨਹੀਂ ਨਾ ਹੈ ਤੇ ਵੀ ਮੌਕਾ ਨਹੀਂ ਹੈ ਖਾਦ ਪਾਉਣ ਦਾ,
हम्म
ਹੂੰ
ਫਿਰ ਦੁਕਾਨਦਾਰਾਂ ਦੇ ਅੱਗੇ ਨਾ ਬੂਹੇ ਅੱਗੇ ਢੇਰ ਲੱਗੇ ਹੋਣਗੇ।
हम्म
ਹਾਂ
ਜਦੋਂ ਖਾਦ ਪਾਉਣ ਦਾ ਟਾਈਮ ਆਊਗਾ ਫਿਰ ਬਲੈਕ 'ਚ ਦੇਣਗੇ।
ਹਾਂ।
हाँ।
ਅੱਛਾ ਸਰੋਇਆ ਸਾਹਿਬ, ਇਹ ਦੱਸੋ, ਤੁਹਾਡਾ ਇੰਨਾ ਤਜਰਬਾ ਹੈ ਮਾਸ਼ਾਅੱਲਾ, ਕਿ ਅਸੀਂ ਇਹਦੀ ਪਲੈਨਿੰਗ ਕਿਉਂ ਨਹੀਂ ਕਰਦੇ? ਦੇਖੋ, ਮਹਿਕਮਾ ਜ਼ਰਾਅਤ ਦੇ ਜਿਹੜੇ ਅਫਸਰਾਨ ਨੇ, ਉਹ ਕਰੋੜਾਂ ਅਰਬਾਂ ਰੁਪਏ 'ਚ ਤਨਖਾਹਾਂ ਲੈਂਦੇ ਨੇ, ਉਹ ਇਹ ਪਲੈਨਿੰਗ ਕਿਉਂ ਨਹੀਂ ਕਰਦੇ? ਕਾਸ਼ਤਕਾਰ ਨੂੰ ਬਰ ਵਕਤ ਕਿਉਂ ਨਹੀਂ ਦੱਸਦੇ ਕਿ ਯਾਰ, ਬਹੁਤ ਜ਼ਿਆਦਾ ਤੁਸੀਂ ਲੋਕ ਫਲਾਂ ਫਸਲ ਕਾਸ਼ਤ ਕਰੀ ਜਾ ਰਹੇ ਹੋ, ਬਸ ਕਰੋ, ਇਹ ਵੱਧ ਜਾਣੀ ਜੇ, ਇਹਦਾ ਰੇਟ ਨਹੀਂ ਮਿਲਣਾ, ਇੱਥੇ ਖਤਮ ਕਰ ਦਿਓ, ਇਸ ਹਿੱਸੇ ਦੇ ਵਿੱਚ, ਇਸ ਹਿੱਸੇ, ਇਸ ਤੋਂ ਇਲਾਵਾ ਫਸਲ ਨਾ ਲਾਓ, ਇੱਧਰ
ਹਾਂਜੀ, ਹਾਂ,
हम्म
ਇਹ ਲਾਓ, ਇੱਧਰ ਇਹ ਲਾਓ। ਇਹ ਪਲੈਨਿੰਗ ਕਿਉਂ ਨਹੀਂ ਕਰਦੇ? ਕਿਉਂ ਨਹੀਂ ਕਰਦੇ? ਫਿਰ ਅੱਗੇ ਉਹ ਕਹਿੰਦੇ ਨੇ ਕਿ ਅਸੀਂ ਦੱਸਦੇ ਹਾਂ, ਕਾਸ਼ਤਕਾਰ ਅਮਲ ਨਹੀਂ ਕਰਦਾ।
ਇਹ ਹਕੀਕਤਨ ਬਹੁਤ ਵੱਡੀ ਗੱਲ ਏ, ਬਹੁਤ ਵੱਡੀ ਪਲੈਨਿੰਗ ਏ, ਜਿਹਦੀ ਵਜ੍ਹਾ ਤੋਂ ਫਸਲ ਰੁਲਣ ਤੋਂ ਬਚਦੀ ਏ, ਫਸਲ ਦਾ ਰੇਟ ਸਹੀ ਨਿਕਲਦਾ।
ਨਹੀਂ ਨਹੀਂ, ਗੱਲ ਇੰਨੀ ਕੁ ਹੈ ਜਿੰਨੀ ਕੁ ਤੁਸੀਂ ਕੀਤੀ। ਜੇ ਇਹ ਕੰਮ ਹੋ ਜਵੇ ਨਾ, ਸਾਡਾ ਅੱਧਾ ਮਸਲਾ ਹੱਲ ਹੁੰਦਾ। ਜਿਹੜੀਆਂ ਫਸਲਾਂ ਸਾਡੀਆਂ ਰੁੱਲਦੀਆਂ ਨੇ, ਇੱਕ ਹੁੰਦਾ ਜੀ ਰੇਟ ਘੱਟ ਗਿਆ, ਇੱਕ ਫਸਲ ਹੀ ਰੁੱਲ ਗਈ।
ਹਾਂ
हाय हाय,
ਇਹ ਮਸਲਾ ਉਦੋਂ ਬਣਦਾ ਜੀ ਜਦੋਂ ਬਹੁਤੀ ਲੱਗ ਜਾਂਦੀ ਕਿਸੇ ਪਾਸੇ।
ਹਾਂ,
ਪਰ ਇੱਥੇ ਖਪਤ ਬੜੀ ਆ, ਜਾਣ ਕੇ ਵੀ ਰੋਲਦੇ ਆ ਸਾਨੂੰ
ਜਾਣ ਕੇ ਰੋਲਣ ਤੋਂ ਕੀ ਮੁਰਾਦ ਹੈ? ਕਿ
ਵੀ ਮਾਫੀਆ ਨੇ। ਇੱਕ ਹੁਣ ਦੇਖੋ, ਅੱਜ ਕੱਲ੍ਹ ਮੱਕੀ ਕੋਈ ਨਹੀਂ ਨਾ ਗਾਹੀ, ਹਜੇ ਮੱਕੀ ਨੂੰ ਵੀਹ ਪੱਚੀ ਦਿਨ ਲੱਗ ਜਾਣੇ।
ਹਾਂ ਹਾਂ
ਉਹਨਾਂ ਨੇ ਮੱਕੀ ਦਾ ਰੇਟ ਚੱਕਤਾ,
ਚੱਕਤਾ।
हाँ,
ਜਿਹੜੇ ਮਾਫੀਆ ਨੇ ਲੈ ਕੇ ਆਪਣੇ ਗੋਦਾਮ ਭਰੇ ਹੋਏ ਆ ਉਹ ਹੁਣ ਕੱਢ ਲੈਣਗੇ।
बिल्कुल,
अच्छा,
ਹਾਂ, ਜਦੋਂ ਸਾਡੀ ਆਊਗੀ ਫਿਰ ਰੇਟ ਉਹੀ ਪੰਦਰਾਂ।
तो रेट गिर जाएगा।
हाँ। अच्छा, हमारे ऑडियंस में मकई के एक बहुत बड़े डीलर बैठे हैं, उनसे हम पूछते हैं कि जैसे ये मिसाल दे रहे हैं, आप सर ज़रा बताएं ना कि जी मकई का क्राइसिस कैसे जन्म लेता है?
मकई जो है, इस पे ख़र्चा बहुत आता है।
हाँ।
उसके बाद वो मंडी चली जाती है। उसके बाद इन्वेस्टर जो है वो कम पैसों में ख़रीद के वो स्टॉक करते हैं।
स्टॉक कर लेता है,
स्टॉकिया स्टॉकिया असल में नुकसान करता है इसका।
हम्म
स्टॉक क्या नुकसान करता है।
जी, तो ज़मींदार के लिए काफ़ी मुश्किल हो जाती है।
अच्छा, स्टॉक करना तो कोई कानूनी तौर पे जुर्म नहीं है ना, वो स्टॉक कर लेता है, उस पर कोई छापा तो नहीं मारा जा सकता।
जी सर, लेकिन उसके लिए रेट तो मुनासिब देना चाहिए ना।
अच्छा,
वो जैसे वो अपनी मर्ज़ी के रेट लगाते हैं, फिर उस वजह से फिर काफ़ी नुकसान हो जाता है ज़मींदार को।
इसका हल क्या है जी?
हल ये है कि गवर्नमेंट को तवज्जो देनी चाहिए, जो खाद और बीज है, ये सारी चीज़ें हैं, इनको सस्ता करना चाहिए, ज़मींदार को तहफ़्फ़ुज़ देना चाहिए।
और गवर्नमेंट को स्टॉक्स के बारे में पता नहीं होना चाहिए कि फलां बंदे के पास फलां जगह पे इतना स्टॉक है। हम यानी गवर्नमेंट की नज़रों से ओझल जो है वो कहीं स्टॉक नहीं पड़ा हुआ। जब पता होगा तो फिर पाबंदी भी लगाई जा सकती है कि आप अपना स्टॉक जो है वो मार्केट में लेके आओ।
हम्म।
सर, ये गवर्नमेंट को चाहिए, वो मैनेजमेंट ठीक नहीं है उनकी।
मैनेजमेंट ठीक नहीं है।
जी।
और मैनेजमेंट ठीक नहीं है, उसकी बुनियादी वजह यही है।
ये जी, बिल्कुल यही है।
ਅਸਤਗਫਿਰੁੱਲਾਹ। ਬਸ ਜੀ ਸਰੋਇਆ ਸਾਹਿਬ, ਉਹੀ ਗੱਲ।
ਹਾਂਜੀ।
ਅੱਛਾ ਸਰੋਇਆ ਸਾਹਿਬ, ਇਹ ਸੋਸ਼ਲ ਮੀਡੀਆ ਤੇ ਖਵਾਤੀਨ ਵੀ ਬੜੇ ਰਾਬਤੇ ਕਰਦੀਆਂ ਹੋਣਗੀਆਂ, ਤੇ ਕਦੀ ਭਾਬੀ ਨੇ ਕੋਈ ਮੈਸੇਜ ਪੜਿਆ ਹੋਏ ਤੇ ਉਸ ਤੋਂ ਬਾਅਦ ਕੋਈ?
ਮੈਨੂੰ ਨਾ ਜੀ ਬਹੁਤ ਹੀ ਪੱਕੀ ਉਮਰ ਦੀਆਂ ਬੀਬੀਆਂ ਸੁਣਦੀਆਂ ਮੈਨੂੰ।
ਸੱਚੀ ਗੱਲ ਵੀਰੇ, ਸੱਚੀ ਗੱਲ।
ਅਸਲਾਮ ਸਰੋਇਆ ਸਾਹਿਬ। ਸਰ, ਤੁਹਾਡੇ ਨਾਲ ਇੱਕ ਸਵਾਲ ਹੈ ਕਿ ਤੁਹਾਡਾ ਹਰ ਵੀਡੀਓ ਜਿਹੜਾ ਮੈਂ ਦੇਖਦਾ ਤੇ ਉਹਦੇ ਸਟਾਰਟ ਤੇ ਤੁਸੀਂ ਇੱਕੋ ਹੀ ਗੱਲ ਕਹਿੰਦੇ ਹੋ ਕਿ ਸਿਆਣੇ ਹੀ ਕਹਿੰਦੇ ਨੇ।
ਹਾਂ।
ਸਿਆਣੇ ਸਿਰਫ ਤੁਹਾਨੂੰ ਹੀ ਕਹਿੰਦੇ ਨੇ, ਹੋਰ ਕਿਸੇ ਨੂੰ ਕੁਝ ਨਹੀਂ ਕਹਿੰਦੇ?
ਤੁਸੀਂ ਆਪਣੇ ਸਿਆਣੇ ਨੂੰ ਪੁੱਛ ਲਓ, ਉਹ ਕਿਹੜੇ ਕਿਤੇ ਗਏ?
ਮੈਂ ਇਹ ਕਦੀ ਨਹੀਂ ਕਿਹਾ ਵੀ ਸਿਆਣੇ ਮੈਨੂੰ ਕਹਿੰਦੇ ਆ, ਸਿਆਣੇ ਸਾਰਿਆਂ ਨੂੰ ਕਹਿੰਦੇ ਆ।
ਵਾਹ ਵਾਹ ਵਾਹ। ਕਿੱਡਾ ਸੁੱਚਾ ਜਵਾਬ।
ਮੈਂ ਉਹ ਸੁਣਦਾ ਰਿਹਾ ਜੀ ਸਿਆਣਿਆਂ ਦੀਆਂ ਗੱਲਾਂ ਤੇ ਮੈਂ ਇੱਥੇ ਬੈਠਾ, ਤੂੰ ਗੌਰ ਨਹੀਂ ਕੀਤੀ, ਤੂੰ ਉੱਥੇ ਬੈਠਾ।
ਹਾਂ।
ਕਿੱਡੀ ਵੱਡੀ ਗੱਲ ਕਰ ਦਿੱਤੀ ਹੈ।
ये बताएं सरोया साहब कि आप बिल्कुल एक बहुत ही सादा तबीयत, एक मासूम से इंसान लगते हैं, बिल्कुल सीधे साधे से, और गुफ्तगू भी आपकी बिल्कुल सीधी सादी होती है।
हम्म।
तो अचानक आप फिल्म में काम करने के लिए पहुंच गए, कैमरे की चकाचौंध रोशनियों में पहुंच गए, तो आपको कैसा लगा? मुश्किल नहीं पेश आई कैमरा फेस करते हुए, एक्टिंग करते हुए?
ਨਹੀਂ ਨਹੀਂ, ਮੈਂ ਨਹੀਂ ਕਿਤੇ ਵੀ ਗਿਆ, ਉਹ ਉਹ ਆਏ ਸੀ ਉੱਥੇ ਡੇਰੇ।
ਅੱਛਾ, ਉਹ ਬੇਸ਼ੱਕ ਉਹ ਆਏ ਸੀ, ਉਹ ਕੈਮਰੇ ਹੀ ਲੈ ਕੇ ਆਏ ਸੀ, ਉਹ ਮੱਝਾਂ ਘੋੜੇ ਤੇ ਨਹੀਂ ਸੀ ਨਾ ਲੈ ਕੇ ਆਏ।
ਹਾਂ, ਕੈਮਰੇ ਲੈ ਕੇ ਆਏ,
ਓ ਯਾਰ,
ਕੈਮਰੇ ਲੈ ਕੇ ਆਏ। ਹਾਂ,
ਡਾਇਲੌਗ ਤਾਂ ਤੁਸੀਂ ਬੋਲੇ ਨਾ, ਕਿਵੇਂ?
ਇਹ ਉਦੋਂ ਵੀ ਸਿਆਣੇ ਹੀ ਪਾ ਲਏ।
ਫਿਲਮ ਵੀ ਸਾਡੇ ਇਦਾਂ ਹੀ ਸੀ ਨਾ, ਜਿਵੇਂ ਪਿੰਡ ਦਾ ਹੁੰਦਾ ਵੀ ਉਹ।
ਸਿਆਣਿਆਂ ਦੀਆਂ ਗੱਲਾਂ ਤੇ।
ਹਾਂ, ਮੇਰੇ ਕੋਲ ਪ੍ਰਾਹੁਣੇ ਆਉਂਦੇ ਆ, ਮੈਂ ਉਹਨਾਂ ਨੂੰ ਸਾਂਭਦਾ, ਉਹ ਮੈਂ ਰੋਜ਼ ਸਾਂਭਦਾ।
ਅੱਛਾ, ਹਾਂ,
ਫਿਲਮ 'ਚ ਵੀ ਇਹੀ ਹੈ ਤੇ ਉਹ ਫਿਰ ਤਾਂ ਓਪਰਾ ਨਹੀਂ ਲੱਗਿਆ ਕੈਮਰੇ ਦਾ।
ਅੱਛਾ ਅੱਛਾ।
ਅੱਜ ਫਿਲਮ ਮਤਲਬ ਹਕੀਕਤ ਦੇ ਕਰੀਬ ਤਾਂ ਹੋਵੇ। ਇਹਨੂੰ ਇਹ ਵਿੱਕੀ ਸਾਹਿਬ ਨੂੰ ਇੱਕ ਰੋਲ ਮਿਲਿਆ ਸੀ, ਜ਼ਾਲਮ ਬੀਵੀ ਫਿਲਮ ਦਾ ਨਾਂ ਸੀ।
ਹਾਂਜੀ।
ਉਹਦੇ ਸ਼ੋਹਰ ਦਾ ਰੋਲ ਕਰਨਾ ਸੀ ਉਹਨਾਂ ਨੇ, ਬਿਲਕੁਲ ਜਿਹੜਾ ਨਾਰਮਲ ਘਰ ਕਰੀਦਾ ਉਂਝ ਹੀ ਕਰ ਦਿੱਤਾ। ਉਹ ਤਿੰਨ ਮਹੀਨੇ ਦੀ ਸ਼ੂਟਿੰਗ ਸੀ, ਉਹ ਤਿੰਨ ਦਿਨ ਚ ਮੁਕੰਮਲ ਕਰਾ ਕੇ ਇਹਨਾਂ ਨੇ ਭੇਜ ਦਿੱਤਾ ਪੈਕੇਜ।
ਜ਼ਾਲਮ ਬੀਵੀ ਤਿੰਨ ਦਿਨ ਦੇ ਵਿੱਚ ਤੁਸੀਂ ਸ਼ੂਟ ਕਰ ਸਕਦੇ ਹੋ। ਖੁਦਾ ਦਾ ਖੌਫ ਖਾਓ, ਮਾਸੂਮ ਬੀਵੀ ਨਹੀਂ ਸ਼ੂਟ ਹੋ ਸਕਦੀ ਇੰਨੇ ਦਿਨਾਂ 'ਚ। ਕੱਲ ਦੀ ਗੱਲ ਹੈ ਸੁਹਾਨਾ, ਮੈਂ ਨਾ ਆਪਣੀ ਬੀਵੀ ਕੋਲ ਬੈਠਾ ਸਾਂ ਤੇ ਸਵਾਲ ਹੋ ਰਹੇ ਨੇ ਹੋ ਰਹੇ ਨੇ ਤੇ ਮੈਨੂੰ ਫੋਨ ਕੀਤਾ ਜੁਨੈਦ ਭਾਈ ਨੇ, ਕਹਿੰਦੇ ਵਿੱਕੀ ਕਿੱਥੇ ਨੇ?
ਅੱਛਾ। ਹੂੰ। ਹਾਂ।
ਮੈਂ ਕਿਹਾ ਜੀ ਮੈਂ ਤਫਤੀਸ਼ 'ਚ ਬੈਠਾ।
ਵੀਰੋ, Lehndy Punjab ਦੀ ਸ਼ਾਨ ਤੇ ਚੜ੍ਹਦੇ ਪੰਜਾਬ ਦੀ ਮੁਹੱਬਤ, ਚੜ੍ਹਦੇ ਪੰਜਾਬ ਦੇ ਵੀਰਾਂ ਦੀ ਮੁਹੱਬਤ, ਉਹਨਾਂ ਦਾ ਮਾਣ ਅੰਜੁਮ ਸਰੋਇਆ। ਕੀ ਉਹਨਾਂ ਦਾ ਮਿੱਠਾ ਅੰਦਾਜ਼ ਹੈ, ਕੀ ਅੰਦਾਜ਼ੇ ਬਿਆਨ ਹੈ ਉਹਨਾਂ ਦਾ, ਕਿੱਡੀ ਵਧੀਆ ਗੱਲ ਕਰਦੇ ਨੇ ਤੇ ਕਿੱਡੇ ਨਰਮ ਤੇ ਸਿੱਧੇ ਸਾਦੇ ਲਹਿਜੇ 'ਚ ਗੱਲ ਕਰਦੇ ਨੇ।
ਤੇ ਮੈਂ نا کی خوب ਮਜ਼ਾਜ ਨੇ ਉਹਨਾਂ ਦੇ ਕਿ ਸਾਡੇ ਚੜ੍ਹਦੇ ਪੰਜਾਬ ਦੇ ਜਿਹੜੇ ਵੀਰ ਅਕਸਰ ਆਉਂਦੇ ਆ ਨਾ ਪਾਕਿਸਤਾਨ ਕਰਤਾਰਪੁਰ, ਉਹਨਾਂ ਦੇ ਡੇਰੇ ਤੇ ਰੁਕਦੇ ਨੇ ਤੇ ਜ਼ਮੀਂਦਾਰ ਆਦਮੀ ਨੇ ਤੇ ਕਿਸਾਨ ਨੇ, ਕਿਸਾਨਾਂ ਦੇ ਜਿਹੜੇ ਮਸਲੇ ਮਸਾਇਲ ਨੇ ਉਹਨਾਂ ਨੂੰ ਬਾਖੂਬੀ ਸਮਝਦੇ ਨੇ। ਉਹਦੀ ਵਜ੍ਹਾ ਕੀ ਏ ਕਿ ਜਿਹੜਾ ਬੰਦਾ ਜਿਹੜਾ ਕੰਮ ਕਰਦਾ ਹੁੰਦਾ ਹੈ ਨਾ, ਉਹਨੂੰ ਉਸ ਚੀਜ਼ ਦਾ ਜ਼ਿਆਦਾ ਪਤਾ ਹੁੰਦਾ ਹੈ। ਹੁਣ ਉਹ ਕਿਸਾਨ ਹੈ ਨਾ, ਤੇ ਕਿਸਾਨਾਂ ਦੇ ਮਸਲੇ ਉਹ ਜ਼ਿਆਦਾ ਆਸਾਨੀ ਨਾਲ ਸਮਝਦੇ ਨੇ। ਉਹਦੀ ਹੁਣ ਕਿਸਾਨਾਂ ਦੇ ਕੀ ਮਸਲੇ ਕੀ ਕਿਸਾਨਾਂ ਨੂੰ ਜ਼ਿਆਦਾ ਸਭ ਤੋਂ ਜ਼ਿਆਦਾ ਪੇਸ਼ ਆਉਂਦੇ ਨੇ ਕਿ ਉਹ ਜਿਹੜੀ ਫਸਲ ਉਗਾਉਂਦੇ ਨੇ, ਉਹਦੇ ਤੇ ਜਿਹੜੀ ਮਿਹਨਤ ਕਰਦੇ ਨੇ, ਜਿਹੜਾ ਉਹਦੇ ਤੇ ਪੈਸਾ ਲਾਉਂਦੇ ਨੇ, ਉਹਨਾਂ ਨੂੰ ਬਾਅਦ ਚੋਂ ਰੇਟ ਨਹੀਂ ਸਹੀ ਮਿਲਦਾ। ਇਹ ਬਿਲਕੁਲ ਹਕੀਕਤ ਗੱਲ ਏ। ਇਹਦੇ ਵਿੱਚ ਜਿਹੜਾ ਤੀਸਰਾ ਬੰਦਾ ਹੈ ਨਾ, ਫਾਇਦਾ ਉਹ ਚੁੱਕਦਾ ਹੈ। ਉਹ ਤੀਸਰਾ ਬੰਦਾ ਫਾਇਦਾ ਕਿਵੇਂ ਚੁੱਕਦਾ ਹੈ ਕਿ ਜਦੋਂ ਕਿਸਾਨ ਫਸਲ ਉਗਾ ਰਹੇ ਹੁੰਦੇ ਆ ਨਾ, ਤੇ ਜਦੋਂ ਮਾਰਕੀਟ ਦੇ ਵਿੱਚ ਫਸਲ ਨਿਕਲਦੀ ਏ, ਹੁਣ ਵੇਖੋ ਨਾ, ਇਹ ਹਕੂਮਤ ਦੀ ਪਲੈਨਿੰਗ ਹੁੰਦੀ ਏ। ਜਦੋਂ ਹਕੂਮਤ ਦੀ ਸਹੀ ਤਰ੍ਹਾਂ ਪਲੈਨਿੰਗ ਨਾ ਨਾ ਹੋਏਗੀ ਗੌਰਮੈਂਟ ਦੀ, ਤੇ ਵੇਖੋ ਨਾ ਹੁਣ ਉਹਨੇ ਵੀ ਗੰਦਮ ਕਾਸ਼ਤ ਕਰ ਲਈ, ਉਹਨੇ ਵੀ ਗੰਦਮ ਲਾ ਲਈ, ਉਹਨੇ ਵੀ ਗੰਦਮ ਲਾ ਲਈ, ਉਹ ਗੰਦਮ ਹੋ ਗਈ ਜ਼ਰੂਰਤ ਤੋਂ ਜ਼ਿਆਦਾ। ਗੰਦਮ ਜ਼ਰੂਰਤ ਤੋਂ ਜ਼ਿਆਦਾ ਹੋ ਗਈ, ਮਾਰਕੀਟ 'ਚ ਆ ਗਈ, ਖਰੀਦਦਾਰ ਤੇ ਓਨਾ ਹੀ ਹੈ, ਗੰਦਮ ਦੀ ਮਿਕਦਾਰ ਜ਼ਿਆਦਾ ਹੋ ਗਈ। ਉਹ ਕੀ ਕਰਨਗੇ? ਗੰਦਮ ਚੁੱਕਣਗੇ, ਕਿਉਂਕਿ ਰੇਟ ਲੋ ਹੋ ਜਾਏਗਾ ਆਟੋਮੈਟਿਕ। ਗੰਦਮ ਚੁੱਕਣਗੇ, ਉਹਨੂੰ ਸਟਾਕ ਕਰ ਲੈਣਗੇ, ਠੀਕ ਹੈ। ਉਸ ਤੋਂ ਬਾਅਦ ਜਦੋਂ ਗੰਦਮ ਮਾਰਕੀਟ 'ਚੋਂ ਮੁੱਕਣੀ ਸ਼ੁਰੂ ਹੋ ਜਾਏਗੀ ਤੇ ਰੇਟ ਉਹਦਾ ਫੇਰ ਵਧਣਾ ਸ਼ੁਰੂ ਹੋ ਜਾਏਗਾ। ਇਹ ਜਿਹੜਾ ਦੌਰੇ ਹਾਜ਼ਰ ਚੱਲ ਰਿਹਾ ਹੈ ਨਾ ਸਾਡੇ, ਇਹ ਦੋ ਤਿੰਨ ਮਹੀਨੇ ਤੋਂ, ਜਦੋਂ ਗੰਦਮ ਦੀ ਕਟਾਈ ਸ਼ੁਰੂ ਹੋਈ ਸੀ, ਉਦੋਂ ਤੋਂ ਲੈ ਕੇ ਇਹ ਹੁਣ ਤੱਕ ਬਿਲਕੁਲ ਸੇਮ ਇੰਝ ਹੀ ਗੱਲ ਬੀਤੀ ਏ, ਬਿਲਕੁਲ ਸੇਮ। ਉਹ ਉਹ ਕਹਿੰਦੇ ਨਾ ਹੱਡ ਬੀਤੀ ਜੱਗ ਬੀਤੀ, ਉਹ ਬਿਲਕੁਲ ਸੇਮ ਇਹੋ ਹੀ ਚੀਜ਼ ਜਿਹੜੀ ਹੈ ਨਾ, ਉਹ ਸਾਡੇ Lehndy Punjab ਦੇ ਵਿੱਚ ਹੋਈ ਏ। ਤੇ ਉਹ ਵਾਕਿਆ ਹੀ ਇਸ ਤਰ੍ਹਾਂ ਦੇ ਬੰਦਿਆਂ ਨੂੰ ਜਿਹੜਾ ਨਾ ਵਜ਼ਾਰਤਾਂ ਦੇਣੀਆਂ ਚਾਹੀਦੀਆਂ। ਉਹਦੀ ਵਜ੍ਹਾ ਕੀ ਹੈ ਕਿ ਉਹ ਉਸ ਚੀਜ਼ ਤੋਂ ਗੁਜ਼ਰੇ ਹੁੰਦੇ ਨੇ ਤੇ ਐਵੇਂ ਦਾ ਕੰਮ ਜਿਹੜਾ ਨਾ ਬਖੂਬੀ ਕਰ ਸਕਦੇ ਨੇ। ਬਾਕੀ ਉਹਨਾਂ ਨੇ ਜਿਹੜਾ ਸ਼ੋਅ ਦੇ ਵਿੱਚ ਰੌਣਕ ਲਾਈ ਏ, ਬਹੁਤ ਮਜ਼ਾ ਆਇਆ, ਬਹੁਤ ਆਨੰਦ ਆਇਆ।
ਵੀਰੋ, ਜਦੋਂ ਮੈਂ ਭਾਜੀ ਅੰਜੁਮ ਸਰੋਇਆ ਸਾਹਿਬ ਨੂੰ ਨਹੀਂ ਸੀ ਨਾ ਜਾਣਦਾ, ਯਾਨੀ ਕਿ ਉਹਨਾਂ ਦੇ ਬਾਰੇ ਕੋਈ ਪਤਾ ਨਹੀਂ ਸੀ ਹੈਗਾ, ਤੇ ਮੈਂ ਸੋਚਣਾ ਸੀ ਯਾਰ ਕਿ ਚੜ੍ਹਦੇ ਪੰਜਾਬ ਦੇ ਵੀਰ ਵੀ ਤੇ Lehndy Punjab ਦੇ ਵੀਰ ਵੀ ਐਵੇਂ ਕਿਸੇ ਬੰਦੇ ਦੇ ਮਗਰ ਯਾਨੀ ਕਿ ਪਾਗਲ ਹੋਏ ਫਿਰਦੇ ਨੇ, ਅੰਜੁਮ ਸਰੋਇਆ ਅੰਜੁਮ ਸਰੋਇਆ ਹੋਈ ਫਿਰਦੀ ਹਰ ਪਾਸੇ। ਜਦੋਂ ਮੈਂ ਉਹਨਾਂ ਦੀ ਵੀਡੀਓ ਦੇਖਣੀ ਸਟਾਰਟ ਕੀਤੀ, ਉਹਨਾਂ ਦਾ ਮੈਂ ਮੁਖਲਸਪਨ ਦੇਖਿਆ, ਸੁੱਚਾਪਨ ਦੇਖਿਆ, ਉਹਨਾਂ ਦੀ ਮੁਹੱਬਤਾਂ ਦੇਖੀਆਂ, ਕਿਸਾਨਾਂ ਦੇ ਨਾਲ ਉਹਨਾਂ ਦੀ ਸ਼ਫਕਤ ਦੇਖੀ, ਤੇ ਮੈਂ ਕਿਹਾ ਨਹੀਂ ਯਾਰ, ਐਵੇਂ ਹੀ ਇੱਕ ਦੋ ਬੰਦਾ ਨਹੀਂ, ਦੋਨੇ ਪੰਜਾਬਾਂ ਦੇ ਵਿੱਚ ਉਹਨਾਂ ਦੇ ਨਾਮ ਦਾ ਲੋਕੀ ਡੰਕਾ ਵਜਾਉਂਦੇ ਨੇ। ਔਰ ਉਹ ਕਿਉਂ ਨਾ ਵਜਾਣ? ਕਿਉਂਕਿ ਉਹ ਗੱਲ ਕਰਦੇ ਨੇ ਸੁੱਚਿਆਂ ਦੀ, ਗੱਲ ਕਰਦੇ ਨੇ ਸਿਆਣਿਆਂ ਦੀ, ਗੱਲ ਕਰਦੇ ਨੇ ਮੁਹੱਬਤ ਦੀ। ਜਦੋਂ ਵੀ ਗੱਲ ਕਰਦੇ ਨੇ Lehndy Punjab ਦੀ ਤੇ ਚੜ੍ਹਦੇ ਪੰਜਾਬ ਦੀ ਮੁਹੱਬਤ ਦੀ ਗੱਲ ਕਰਦੇ ਨੇ, ਕਿਸਾਨਾਂ ਦੇ ਹੱਕ 'ਚ ਗੱਲ ਕਰਦੇ ਨੇ। ਸ਼ੋਅ ਦੇ ਵਿੱਚ ਵੀ ਸਾਡਾ ਬੜਾ ਮਸ਼ਹੂਰ ਤਰੀਨ ਸ਼ੋਅ ਹੈ ਦੇਸਬੁੱਕ, ਜਿਹਦੇ ਵਿੱਚ ਨਸੀਮ ਵਿੱਕੀ ਸਾਹਿਬ ਵੀ ਨੇ, ਮਜ਼ੀਦ ਆਰਟਿਸਟ ਬੈਠੇ ਨੇ ਕਿ ਜਿਨ੍ਹਾਂ ਨੇ ਬੜਾ, ਯਾਨੀ ਕਿ ਦੇਖੋ, ਉਹ ਉੱਥੇ ਵੀ ਬੈਠੇ ਨੇ ਤੇ ਐਡੀ ਸਾਦਗੀ ਦੇ ਨਾਲ ਬੈਠੇ ਨੇ। ਯਾਨੀ ਕਿ ਇਹ ਸ਼ੋਅ ਐਸਾ ਸ਼ੋਅ ਹੈ ਕਿ ਬੜੇ ਬੜੇ ਆਰਟਿਸਟਾਂ ਨੇ ਇਸ ਸ਼ੋਅ ਦੇ ਵਿੱਚ ਸ਼ਿਰਕਤ ਕੀਤੀ ਹੈ ਔਰ ਹਰ ਬੰਦਾ ਉਰਦੂ 'ਚ ਗੁਫ਼ਤਗੂ ਕਰਦਾ ਹੈ, ਪੰਜਾਬੀ ਦੇ ਵਿੱਚ ਕਦੀ ਗੁਫ਼ਤਗੂ ਨਹੀਂ ਹੋਈ। ਔਰ ਵੇਖੋ, ਅੰਜੁਮ ਸਰੋਇਆ ਸਾਹਿਬ ਆਏ ਨੇ ਤੇ ਪੂਰੀ ਯਾਨੀ ਕਿ ਜਿਹੜੀ ਟੀਮ ਹੈ ਨਾ, ਉਹ ਪੰਜਾਬੀ 'ਚ ਗੁਫ਼ਤਗੂ ਕਰਦੀ ਪਈ ਹੈ। ਇਹ ਹੈ ਆਪ ਜੀ ਦੀ ਇੱਜ਼ਤ, ਇਹ ਹੈ ਵੀਰ ਅੰਜੁਮ ਸਰੋਏ ਦੀ ਇੱਜ਼ਤ। ਵੇਖੋ, ਉਹਨਾਂ ਨੇ ਇੱਕ ਜਗ੍ਹਾ ਦਾ ਰੁਖ ਹੀ ਚੇਂਜ ਕਰ ਦਿੱਤਾ। ਉਹਨਾਂ ਨੇ ਕਿਹਾ ਜੀ ਮੈਂ ਪੰਜਾਬੀ ਹਾਂ ਤੇ ਮੈਂ ਕਿਉਂ ਉਰਦੂ 'ਚ ਗੁਫ਼ਤਗੂ ਕਰਾਂ? ਉਹਨਾਂ ਨੇ ਮਾਂ ਬੋਲੀ ਦਾ ਕਿੰਨਾ ਮਾਣ ਰੱਖਿਆ। ਤੁਸੀਂ ਯਕੀਨ ਜਾਣੋ, ਇਹ ਸ਼ੋਅ ਦੇ ਤੁਸੀਂ ਮਜ਼ੀਦ ਐਪੀਸੋਡ ਦੇਖੋਗੇ ਨਾ ਤੇ ਹਰ ਸ਼ੋਅ ਦੀ ਜਿਹੜੀ ਵੀਡੀਓ ਆ, ਜਿਹੜੀ ਆਡੀਅੰਸ ਆ ਨਾ, ਉਹ ਗੁਫ਼ਤਗੂ ਉਰਦੂ ਦੇ ਵਿੱਚ ਕਰਦੀ ਹੈ। ਲੇਕਿਨ ਅੰਜੁਮ ਸਰੋਇਆ ਸਾਹਿਬ ਦਾ ਤੁਸੀਂ ਅੰਜੁਮ ਸਰੋਇਆ ਸਾਹਿਬ ਦੀ ਤੁਸੀਂ ਰਿਸਪੈਕਟ ਦੇਖੋ ਕਿ ਉਹ ਦੇਖੋ, ਉਹ ਆਏ ਨੇ, ਉਹ ਪੂਰਾ ਸ਼ੋਅ ਹੀ ਪੰਜਾਬੀ ਦੇ ਵਿੱਚ, ਯਾਨੀ ਕਿ ਜਿੱਥੇ ਗਏ ਨੇ ਉਹਨਾਂ ਨੇ ਪੰਜਾਬੀ ਕਲਚਰ ਨੂੰ ਪ੍ਰਮੋਟ ਕੀਤਾ ਹੈ ਔਰ ਕਮਾਲ ਦੀ ਸ਼ਖਸੀਅਤ ਨੇ। ਉਹਨਾਂ ਦਾ ਸ਼ੋਅ ਦੇਖ ਕੇ ਬੜਾ ਆਨੰਦ ਆਇਆ ਦਿਲ ਨੂੰ ਔਰ ਤੁਸੀਂ ਵੀ ਬੜੀ ਮੁਹੱਬਤ ਕਰਦੇ ਹੋ ਅੰਜੁਮ ਭਾਜੀ ਦੇ ਨਾਲ ਤੇ ਸਾਡਾ ਇਹ ਦਿਲ ਕੀਤਾ ਕਿ ਆਪ ਜੀ ਨੂੰ ਇਹ ਵੀਡੀਓ ਦਸੀਏ, ਆਪ ਜੀ ਨੂੰ ਵੀਡੀਓ ਵਿਖਾਈਏ। ਸੋ ਵੀਡੀਓ ਆਪ ਜੀ ਨੂੰ ਕਿੱਦਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਆ ਕਰੋ ਔਰ ਸਾਡਾ ਚੈਨਲ ਜਿਹੜਾ ਤੁਹਾਡੀ ਮੁਹੱਬਤ ਦੇ ਵਿੱਚ ਬਣਾਇਆ ਨਾ, Lehndy Punjab Di Mohabat, ਇਹਨੂੰ ਦੱਬ ਕੇ ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ। ਸਾਨੂੰ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਕਿ ਵੀਡੀਓ ਆਪ ਜੀ ਨੂੰ ਕਿੱਦਾਂ ਦੀ ਲੱਗੀ। ਕੋਈ ਕਮੀ ਪੇਸ਼ੀ ਹੋ ਜਾਂਦੀ ਨਾ ਬੰਦੇ ਕੋਲੋਂ, ਚਲੋ ਸਾਡੀ ਹੌਸਲਾ ਅਫਜ਼ਾਈ ਕਰ ਦਿਆ ਕਰੋ ਕਿ ਵੀਡੀਓ ਚੰਗੀ ਬਣੀ ਜਾਂ ਮਾੜੀ ਬਣੀ ਹੈ, ਯਾਰ ਤੁਸੀਂ ਨੈਕਸਟ ਵੀਡੀਓ ਇਸ ਟੌਪਿਕ ਤੇ ਲੈ ਕੇ ਆਓ।
ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਆ ਕਰੋ ਤੇ ਸਾਡੀ ਵੀਡੀਓ ਨੂੰ ਲਾਈਕ ਵੀ ਲਾਜ਼ਮੀ ਕਰਿਆ ਕਰੋ। ਤੁਸੀਂ ਵੀਡੀਓ ਨੂੰ ਲਾਈਕ ਨਹੀਂ ਕਰਦੇ, ਇਹ ਸਾਡਾ ਗਿਲਾ ਬਣਦਾ ਤੁਹਾਡੇ ਤੇ। ਤੇ ਗਿਲਾ ਬੰਦਾ ਕਿਹਦੇ ਨਾਲ ਕਰਦਾ? ਆਪਣਿਆਂ ਨਾਲ ਹੀ ਕਰਦਾ ਨਾ ਗਿਲਾ, ਬਗਾਨਿਆਂ ਦੇ ਤੇ ਨਹੀਂ ਕਰਦਾ।
ਵਾਹ ਵਾਹ ਵਾਹ।
ਤੇ ਸਾਡਾ ਇਹ ਗਿਲਾ ਬਣਦਾ ਕਿ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਨਹੀਂ ਕਰਦੇ। ਬਾਕੀ ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖਿਆ ਜੇ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਚਾਹੁੰਦੇ ਆ।
ਰੱਬ ਰਾਖਾ।